ਗੁਰੂ ਚਰਨਾਂ 'ਚ ਹਾਜ਼ਰੀ ਲਗਵਾਓ। ਸਾਰੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਦੋਹਰਾ। ਭਗਤ ਖਜ਼ਾਨਾ ਖੁੱਲ ਰਹਿਓ ਸਤਿਗੁਰ ਕੇ ਦਰਬਾਰ, ਚਾਰ ਪਦਾਰਥ ਸੰਗਤ ਹੈ ਦੇਤ ਲਗਤ ਨਹਿ ਵਾਰ। ਕੱਲ੍ਹ ਦੇ ਦੀਵਾਨ ਦੇ ਵਿੱਚ ਆਪਾਂ ਸਰਵਣ ਕਰ ਰਹੇ ਸੀ ਕਿ ਧੰਨ ਸਤਿਗੁਰੂ ਗਰੀਬ ਨਵਾਜ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਭਾਈ ਰਾਮਾ ਜੀ ਤੇ ਰਾਮਦਾਸ ਜੀਆਂ ਨੂੰ ਦੋ ਥੜੇ ਤਿਆਰ ਕਰਵਾਉਣ ਵਾਸਤੇ ਹੁਕਮ ਕੀਤਾ ਹੈ। ਤਿੰਨ ਦਿਨ ਭਾਈ ਰਾਮਾ ਜੀ ਤੇ ਰਾਮਦਾਸ ਜੀ ਥੜੇ ਤਿਆਰ ਕਰਵਾਉਂਦੇ ਹਨ, ਪਰ ਸਤਿਗੁਰੂ ਜੀ ਆ ਕੇ ਉਹ ਥੜਿਆਂ ਨੂੰ ਢਹਾ ਦਿੰਦੇ ਹਨ ਕਿ ਸਾਡੇ ਪਸੰਦ ਨਹੀਂ ਹਨ ਆਏ। ਜਿਸ ਤਰ੍ਹਾਂ ਸਾਡੇ ਮਨ ਦੇ ਵਿੱਚ ਸੀ, ਜਿਸ ਤਰ੍ਹਾਂ ਸਾਡੀ ਅਭਿਲਾਸ਼ਾ ਹੈ, ਉਸ ਤਰ੍ਹਾਂ ਇਹ ਥੜੇ ਤਿਆਰ ਨਹੀਂ ਹੋਏ ਹਨ। ਇਸ ਤਰ੍ਹਾਂ ਫਿਰ ਰੋਜ਼ ਥੜਾ ਵਹਾ ਦਿੰਦੇ ਹਨ। ਜਦ ਤੀਸਰੇ ਦਿਨ ਆਏ, ਰਾਮਾ ਜੀਆਂ ਨੂੰ ਕਿਹਾ, ਇਹ ਥੜਾ ਸਾਡੇ ਮੁਤਾਬਕ ਨਹੀਂ ਬਣਿਆ, ਇਹਨੂੰ ਢਹਾ ਦਿਓ। ਰਾਮਾ ਜੀਆਂ ਨੇ ਕਹਿਣ ਲੱਗੇ, ਜੀ ਥੜਾ ਤਾਂ ਉਸੇ ਤਰ੍ਹਾਂ ਬਣਿਆ ਹੈ, ਆਪ ਜੀ ਦਾ ਸਰੀਰ ਬਿਰਧ ਹੋ ਚੁੱਕਿਆ ਹੈ, ਇਸ ਕਰਕੇ ਆਪ ਗੱਲ ਕਹਿ ਕੇ ਭੁੱਲ ਜਾਂਦੇ ਹੋ, ਥੜੇ ਦੇ ਵਿੱਚ ਕੋਈ ਨੁਕਸ ਨਹੀਂ ਹੈ। ਸਤਿਗੁਰੂ ਜੀ ਰਾਮਦਾਸ ਜੀਆਂ ਦੇ ਕੋਲ ਗਏ, ਕਹਿਣ ਲੱਗੇ, ਭਾਈ ਥੜਾ ਸਾਡੇ ਅਨੁਸਾਰ ਨਹੀਂ ਬਣਿਆ ਹੈ। ਤੇ ਰਾਮਦਾਸ ਜੀ ਨੀਵੀਂ ਪਾ ਕੇ ਗਲ ਵਿੱਚ ਪੱਲਾ ਪਾ ਕੇ ਬੇਨਤੀ ਕਰਦੇ ਨੇ, ਸਤਿਗੁਰੂ ਜੀ ਅਸੀਂ ਤਾਂ ਸੂਰਦੀ ਹਾਂ, ਕਿ ਰੋਜ਼ ਗੁਨਾਹ ਕਰਦੇ ਹਾਂ, ਕਿਰਪਾ ਕਰਕੇ ਬਖਸ਼ ਲਓ, ਜਿਸ ਤਰ੍ਹਾਂ ਆਪ ਜੀ ਦੀ ਰੁਚੀ ਹੈ ਉਸ ਤਰ੍ਹਾਂ ਮੈਂ ਥੜਾ ਤਿਆਰ ਨਹੀਂ ਕਰਵਾ ਸਕਿਆ, ਮੈਂ ਬੜਾ ਗੁਨਾਹਗਾਰ ਹਾਂ। ਨਿਮਰਤਾ ਸਹਿਤ ਬੇਨਤੀ ਕਰਦੇ ਨੇ। ਤੇ ਫਿਰ ਸਤਿਗੁਰ ਪਾਤਸ਼ਾਹ ਜੀ ਨੇ ਸਾਰੀ ਸੰਗਤ ਨੂੰ ਹੁਕਮ ਕੀਤਾ, ਭਾਈ ਪ੍ਰੇਮ ਨੇਮ ਵੀ ਜ਼ਰੂਰੀ ਹੈ, ਪਰ ਨੇਮ ਵੀ ਕਿਸੇ ਕੰਮ ਦਾ ਨਹੀਂ ਹੈ ਜੇ ਪ੍ਰੇਮ ਨਹੀਂ ਹੈ। ਪ੍ਰੇਮ ਲਾਜ਼ਮੀ ਹੈ। ਇਸ ਕਰਕੇ ਸੰਗਤਾਂ ਦੇ ਜਿਹੜੇ ਪ੍ਰਸ਼ਨ ਸਨ ਕਿ ਕੌਣ ਗੁਰਤਾ ਗੱਦੀ ਦੇ ਲਾਇਕ ਹੈ, ਆਪ ਜੀ ਕਿਸ ਨੂੰ ਵੱਧ ਪ੍ਰੇਮ ਕਰਦੇ ਹੋ, ਰਾਮਾ ਜੀ ਨੂੰ ਜਾਂ ਰਾਮਦਾਸ ਜੀ ਨੂੰ? ਸਤਿਗੁਰੂ ਜੀ ਨੇ ਕਹਿਣਾ ਕੀਤਾ ਕਿ ਰਾਮਦਾਸ ਜੀ ਸਾਡੀ ਪ੍ਰੀਖਿਆ ਦੇ ਵਿੱਚ ਪਾਸ ਹੋ ਗਏ ਨੇ। ਇਹ ਇਤਿਹਾਸ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਸਰਵਣ ਕੀਤਾ ਸੀ। ਆਓ ਅਗਲੇ ਦੀਵਾਨ ਸਰਵਣ ਕਰੀਏ। ਭਗਤ ਖਜ਼ਾਨਾ ਖੁੱਲ ਰਹਿਓ ਸਤਿਗੁਰ ਕੇ ਦਰਬਾਰ, ਚਾਰ ਪਦਾਰਥ ਸੰਗਤ ਹੈ ਦੇਤ ਲਗਤ ਨਹਿ ਵਾਰ। ਸਤਿਗੁਰੂ ਜੀ ਦੇ ਦਰਬਾਰ ਦੇ ਵਿੱਚ ਭਗਤੀ ਦਾ ਖਜ਼ਾਨਾ ਖੁੱਲ ਗਿਆ ਹੈ। ਭਗਤੀ ਦੇ ਨਾਲ ਚਾਰ ਪਦਾਰਥਾਂ ਦੀ ਦਾਤ ਸੰਗਤਾਂ ਨੂੰ ਦਿੰਦੇ ਨੇ ਤੇ ਇਸ ਵਿੱਚ ਕੋਈ ਦੇਰ ਨਹੀਂ ਲੱਗਦੀ ਹੈ।
ਚੌਪਈ ਤੀਰਥ ਪਰਮ ਰਚਿਓ ਵਡ ਪੁੰਨੈ, ਸੇਵਤ ਭਏ ਪੁਰਖ ਸੋ ਧੰਨੈ। ਤੇ ਵੱਡੇ ਪੁੰਨ ਵਾਲਾ ਪਰਮ ਤੀਰਥ ਰਚਿਆ ਹੈ। ਜਿਹੜੇ ਵੀ ਮਨੁੱਖ ਇਸ ਨੂੰ ਸੇਵਦੇ ਹਨ, ਉਹ ਧੰਨ ਹੋ ਜਾਂਦੇ ਹਨ। ਮਹਾ ਮਹਾਤਮ ਹੈ ਜਿਸ ਕੇਰਾ, ਜਿਸ ਮੱਜੈ ਫਲ ਲਹੈ ਘਨੇਰਾ। ਤੇ ਸਤਿਗੁਰੂ ਜੀਆਂ ਨੇ ਇਹ ਐਡਾ ਵੱਡਾ ਮਹਾਨ ਤੀਰਥ ਰਚਿਆ ਹੈ, ਜਿਸ ਦਾ ਮਹਾਨ ਮਹਾਤਮ ਹੈ ਕਿ ਜਿਹੜਾ ਵੀ ਇਸ ਵਿੱਚ ਇਸ਼ਨਾਨ ਕਰਦਾ ਹੈ ਬਾਉਲੀ ਸਾਹਿਬ ਦੇ ਵਿੱਚ ਜਾ ਕੇ, ਉਹ ਵੱਡਾ ਫਲ ਪ੍ਰਾਪਤ ਕਰਦਾ ਹੈ। ਸੁੰਦਰ ਸੀਤ ਨਿਰਮਲ ਰਹਿ ਕਰੋ, ਅਤ ਗੰਭੀਰ ਨੀਰ ਜੇ ਭਰੋ। ਦੱਖਣ ਦਿਸ਼ਾ ਦੇ ਵਿੱਚ ਬਾਉਲੀ ਦਾ ਇਹ ਸੁੰਦਰ ਸੀਤਲ ਨਿਰਮਲ ਅਤੇ ਗੰਭੀਰ ਜਲ ਭਰ ਗਿਆ ਹੈ ਤੇ ਇਹ ਦੱਖਣ ਦਿਸ਼ਾ ਵਿੱਚ ਝਰਨਾ ਵਹਿ ਰਿਹਾ ਹੈ, ਜਿਸ ਨੇ ਗੰਗਾ ਦੇ ਪ੍ਰਵਾਹ ਨੂੰ ਲੈ ਲਿਆ ਹੈ। ਰਚੀ ਚੁਰਾਸੀ ਜੇ ਸੋਪਾਨ, ਜਿਨ ਰਬ ਦੇਖੀ ਕਿਰਪਾ ਨਿਧਾਨ। ਤੇ ਉਸ ਵਿੱਚ ਚੁਰਾਸੀ ਪੌੜੀਆਂ ਬਣਾਈਆਂ ਹਨ। ਜਦ ਕਿਰਪਾ ਨਿਧਾਨ ਗੁਰੂ ਜੀ ਨੇ ਇਹਨਾਂ ਪੌੜੀਆਂ ਦੀ ਗਿਣਤੀ ਕੀਤੀ ਹੈ। ਮੁਖ ਤੇ ਵਾਕ ਕਹੋ ਤਿਸ ਕਾਲ, ਜੋ ਸਿੱਖ ਦਰਸੈ ਪ੍ਰੇਮ ਵਿਸਾਲ। ਤੇ ਉਸੇ ਸਮੇਂ ਸਤਿਗੁਰੂ ਜੀਆਂ ਨੇ ਆਪਣੇ ਪਾਵਨ ਮੁਖ ਤੋਂ ਇਹ ਵਚਨ ਕਹੇ ਕਿ ਜਿਹੜੇ ਵੀ ਸਿੱਖ ਉੱਤਮ ਪ੍ਰੇਮ ਦੇ ਨਾਲ ਦਰਸ਼ਨ ਕਰਨਗੇ, ਬਾਰ ਚੁਰਾਸੀ ਕਰੈ ਇਸ਼ਨਾਨ, ਜਿਤਨੀ ਜਪੁਜੀ ਪਾਠ ਬਖਾਨ। ਤੇ ਚੁਰਾਸੀ ਵਾਰ ਬਾਉਲੀ ਵਿੱਚ ਇਸ਼ਨਾਨ ਕਰਨਗੇ ਤੇ ਇੰਨੀ ਵਾਰ ਹੀ ਸਤਿਗੁਰੂ ਜੀ ਦੀ ਮੂਰਤੀ ਦਾ ਧਿਆਨ ਧਰ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਨਗੇ। ਮਿਟੈ ਚੁਰਾਸੀ ਆਵਨ ਜਾਨ, ਉਹਨਾਂ ਦੇ ਫਿਰ ਚੁਰਾਸੀ ਲੱਖ ਜੂਨ ਵਿੱਚ ਜਨਮ ਮਰਨ ਜਿਹੜਾ ਹੈ ਉਹ ਨਹੀਂ ਹੋਵੇਗਾ। ਚੁਰਾਸੀ ਉਹਨਾਂ ਦੀ ਖਤਮ ਹੋ ਜਾਵੇਗੀ, ਉਹ ਮੁਕਤ ਹੋ ਜਾਣਗੇ। ਜਿਉ ਕਿਉ ਪਾਏ ਭਗਤ ਗੁਰ ਕੇਰੀ, ਮਿਟੈ ਜੂਨ ਤੇ ਭ੍ਰਮਣ ਕੁਫੇਰੀ। ਜਿਵੇਂ ਕਿਵੇਂ ਗੁਰੂ ਜੀ ਦੀ ਭਗਤੀ ਪ੍ਰਾਪਤ ਕਰਨ ਨਾਲ ਚੁਰਾਸੀ ਲੱਖ ਜੂਨਾਂ ਵਿੱਚ ਬ੍ਰਾਹਮਣ ਦੀ ਫੇਰੀ ਮਿਟ ਜਾਵੇਗੀ। ਅਪਰ ਮਨੋਰਥ ਧਰ ਕਰ ਨਿਆਵੈ, ਸਰਧਾ ਧਰੈ ਤੁਰਤ ਸੋ ਪਾਵੈ। ਜੇ ਕੋਈ ਹੋਰ ਮਨੋਰਥ ਧਾਰ ਕੇ ਇਸ਼ਨਾਨ ਕਰੇ ਤਾਂ ਸਰਧਾ ਧਾਰਨ ਨਾਲ ਉਹਦੇ ਭਾਈ ਸਾਰੇ ਮਨੋਰਥ ਪੂਰੇ ਹੋ ਜਾਣਗੇ। ਅਨਕ ਅਗਨ ਕੀ ਨਾਸਨ ਹਾਰੀ, ਭਈ ਪਾਪ ਕਾ ਨਿਰਮਲ ਵਾਰੀ। ਇਹ ਬਾਉਲੀ ਹੋਰ ਕਈ ਪਾਪਾਂ ਨੂੰ ਨਾਸ਼ ਕਰਨ ਵਾਲੀ ਹੈ। ਇਸ ਦਾ ਜਲ ਬਹੁਤ ਨਿਰਮਲ ਹੈ। ਗੁਰ ਸਿੱਖ ਅਨਹਰ ਖਾਵਨ ਵਾਰੀ, ਜਲ ਪੀਏ ਨਿਰਮਲ ਉਰਕਾਰੀ। ਤੇ ਗੁਰੂ ਜੀ ਨੇ ਸਿੱਖਾਂ ਨੂੰ ਇਹ ਖੁਸ਼ੀ ਦੇਣ ਵਾਲੀ ਗੱਲ ਕਹੀ ਹੈ। ਇਸ ਦਾ ਜਲ ਭਾਈ ਛਕਣ ਦੇ ਨਾਲ ਹਿਰਦਾ ਨਿਰਮਲ ਹੋ ਜਾਂਦਾ ਹੈ।
ਕਰੈ ਇਸਨਾਨ ਦਾਨ ਜੋ ਦੇਵੈ, ਗੁਰਬਾਣੀ ਪੜ ਕਰ ਮੁਖ ਦੇਵੈ। ਜਿਹੜਾ ਇਸ ਇਸ਼ਨਾਨ ਕਰਕੇ ਦਾਨ ਦੇਵੇਗਾ ਅਤੇ ਗੁਰਬਾਣੀ ਪੜ੍ਹ ਕੇ ਪ੍ਰਸੰਨ ਹੋਵੇਗਾ। ਤਿਨ ਕੋ ਫਲ ਹੋਵੈ ਅਬਿਨਾਸੀ, ਕਰੈ ਵਿਨਾਸ਼ਨ ਜਮ ਕੀ ਫਾਸੀ। ਉਹਨਾਂ ਨੂੰ ਭਾਈ ਅਮਰ ਫਲ ਪ੍ਰਾਪਤ ਹੋਵੇਗਾ ਤੇ ਉਹਨਾਂ ਦੀ ਵੀ ਇਹ ਸਤਿਗੁਰੂ ਜੀ ਕਹਿੰਦੇ ਜਮਾਂ ਦੀ ਫਾਂਸੀ ਕੱਟੀ ਜਾਵੇਗੀ। ਇਸ ਵਿਧਿ ਅਧਿਕ ਮਹਾਤਮ ਤਾਹੇ, ਸ੍ਰੀ ਗੁਰੂ ਅਮਰਦਾਸ ਮੁਖ ਪ੍ਰਾਹੇ। ਇਸ ਤਰ੍ਹਾਂ ਫਿਰ ਬਾਉਲੀ ਦਾ ਜਿਹੜਾ ਅਧਿਕ ਮਹਾਤਮ ਹੈ, ਸ੍ਰੀ ਗੁਰੂ ਅਮਰਦਾਸ ਜੀ ਨੇ ਆਪਣੇ ਮੁਖ ਤੋਂ ਕਿਹਾ ਹੈ। ਕਰੈ ਆਪ ਇਸਨਾਨ ਸੋ ਨੀਰ, ਹੋਏ ਬਹੁਤ ਸਿੱਖਿਅਨ ਕੀ ਭੀਰ। ਤੇ ਆਪ ਵੀ ਫਿਰ ਬਾਉਲੀ ਦੇ ਸ੍ਰੇਸ਼ਟ ਜਲ ਦੇ ਵਿੱਚ ਇਸ਼ਨਾਨ ਕਰਦੇ ਹਨ ਅਤੇ ਸਿੱਖ ਵੀ ਉੱਥੇ ਬਹੁਤ, ਸਿੱਖਾਂ ਦੀ ਵੀ ਉੱਥੇ ਬਹੁਤ ਵੱਡੀ ਭੀੜ ਹੋ ਜਾਂਦੀ ਹੈ। ਕਰਹਿ ਚੌਂਪ ਸੋ ਮੱਜਨ ਸਾਰੇ, ਬਹੁਰ ਸਰਾਹੈ ਸੋ ਜਸ ਪਸਾਰੇ। ਤੇ ਸਾਰੇ ਫਿਰ ਬੜੇ ਸ਼ੌਂਕ ਨਾਲ ਇਸ਼ਨਾਨ ਕਰਦੇ ਨੇ, ਬਾਅਦ ਦੇ ਵਿੱਚ ਸ਼ਲਾਘਾ ਕਰਕੇ ਸ੍ਰੇਸ਼ਟ ਜਸ ਕਰਦੇ ਹਨ। ਗੁਰੂ ਕੀਨਸ ਉਪਕਾਰਾ, ਸਰਨ ਪਰੈ ਤਾਰਿਓ ਮਨ ਭਾਰਾ। ਗੁਰੂ ਜੀ ਧੰਨ ਹਨ ਜਿਨ੍ਹਾਂ ਇਹ ਉਪਕਾਰ ਕੀਤਾ। ਜਿਹੜੇ ਵੀ ਮਨੁੱਖ ਸ਼ਰਨ ਪਏ ਹਨ, ਉਹਨਾਂ ਸਮੂਹ ਮਨੁੱਖਾਂ ਨੂੰ ਤਾਰਿਆ ਹੈ। ਇਕ ਲੋਹਾਰ ਤਾਹੇ ਕਾਰ ਕਰਤ ਹੈ, ਕਾਠਨ ਕੀ ਪੌੜੀ ਸੋ ਧਰ ਘਰਤ ਹੈ। ਉਥੇ ਇੱਕ ਲੋਹਾਰ ਕਾਰ ਸੇਵਾ ਕਰਦਾ ਹੈ, ਉਹ ਲੱਕੜ ਦੀਆਂ ਪੌੜੀਆਂ ਘੜ ਕੇ ਬਣਾਉਂਦਾ ਹੈ। ਅਪਰ ਕਾਜ ਕੋ ਜੋ ਹੋਏ ਸੋ ਕਰਹੀ, ਕਾਠ ਲੋਹਾ ਨਿਜ ਕਰ ਘਰਹੀ। ਹੋਰ ਵੀ ਜੇ ਕੋਈ ਕੰਮ ਹੁੰਦਾ ਹੈ ਉਹ ਵੀ ਕਰਦਾ ਹੈ, ਲੱਕੜ ਅਤੇ ਲੋਹਾ ਆਪਣੇ ਹੱਥਾਂ ਨਾਲ ਘੜਦਾ ਹੈ। ਜਲ ਕੇ ਨਿਕਟ ਸਪਨ ਸੋਪਾਨ, ਲਾਏ ਕਾਠ ਤਿਨ ਰਚੀ ਮਹਾਨ। ਤੇ ਬਾਉਲੀ ਦੇ ਜਲ ਦੇ ਨੇੜੇ ਰੱਖਣ ਵਾਸਤੇ ਉਸ ਲੱਕੜ ਦੀ ਸ੍ਰੇਸ਼ਟ ਸੱਤ ਪੌੜੀਆਂ ਬਣਾਈਆਂ ਹਨ, ਪੌੜੀ ਬਣਾਈ ਹੈ ਸੱਤ ਡੰਡਿਆਂ ਵਾਲੀ। ਜਿਸ ਤੇ ਜਲ ਸੁਖੇ ਸਹੀ ਲੇ, ਭਾਨ ਪਾਨ ਸੋ ਚਹਿ ਕਰੇ। ਜਿਸ ਕਾਰਨ ਜਿਹੜਾ ਜਲ ਸੀ ਉਹ ਬੜੀ ਆਸਾਨੀ ਦੇ ਨਾਲ ਲਿਆ ਜਾ, ਜਾ ਸਕਦਾ ਸੀ। ਜਿਹੜਾ ਵੀ ਸਿੱਖ ਇਸ਼ਨਾਨ ਕਰਨ ਜਾਂ ਪੀਣ ਵਾਸਤੇ ਜਲ ਲੈਣਾ ਚਾਹੁੰਦਾ ਸੀ, ਉਹ ਸੱਤ ਪੌੜੀਆਂ ਵਾਲੀ, ਸੱਤ ਡੰਡਿਆਂ ਵਾਲੀ ਜਿਹੜੀ ਪੌੜੀ ਸੀ, ਉਹਦੇ ਰਾਹੀਂ ਉਹ ਆਸਾਨੀ ਦੇ ਨਾਲ ਜਲ ਲੈ ਸਕਦਾ ਸੀ। ਤਿਸ ਕੀ ਕ੍ਰਿਤ ਹੇਰ ਗੁਰ ਪੂਰੇ, ਪ੍ਰਸੰਨ ਬੁਲਾਵੇ ਬੁਲਾਏ ਹਦੂਰੇ। ਤੇ ਪੂਰਨ ਗੁਰੂ ਜੀ ਉਹਦੀ ਇਹ ਕਿਰਤ ਵੇਖ ਕੇ ਬਹੁਤ ਪ੍ਰਸੰਨ ਹੋਏ ਅਤੇ ਉਸ ਲੁਹਾਰ ਨੂੰ ਆਪਣੇ ਪਾਸ ਬੁਲਾਇਆ ਹੈ। ਸੁਨ ਆਇਤ ਕੋ ਤਤ ਛਿਨ ਆਵਾ, ਬੜ ਭਾਗੀ ਚਰਨਨ ਸਿਰ ਲਾਵਾ। ਤੇ ਗੁਰੂ ਜੀ ਦੀ ਆਗਿਆ ਸੁਣ ਕੇ ਉਹ ਤੁਰਤ ਆ ਗਿਆ ਅਤੇ ਵੱਡੇ ਭਾਗਾਂ ਵਾਲੇ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਹੈ। ਤਿਸ ਕੇ ਮਸਤਕ ਧਰ ਕਰ ਹਾਥ, ਮੰਤਰ ਸੋ ਸਤਨਾਮ ਦੇ ਨਾਥ। ਤੇ ਗੁਰੂ ਜੀ ਨੇ ਉਸ ਪੌੜੀ ਬਣਾਉਣ ਵਾਲੇ ਕਾਰੀਗਰ ਦੇ ਮੱਥੇ ਤੇ ਹੱਥ ਰੱਖਿਆ ਅਤੇ ਉਸ ਨੂੰ ਸਤਨਾਮ ਦਾ ਮੰਤਰ ਦਿੱਤਾ ਹੈ। ਸੰਤ ਸਧਾਰਨ ਨਾਮ ਧਰਿਓ ਤੇ ਪ੍ਰਾਪਤ ਹਿਰਦੈ ਪ੍ਰਕਾਸ਼ ਲਇਓ ਜੀ। ਤੇ ਸਤਿਗੁਰੂ ਜੀਆਂ ਨੇ ਫਿਰ ਉਸ ਦਾ ਨਾਮ ਸਧਾਰਨ ਸੰਤ ਸਧਾਰਨ ਰੱਖ ਦਿੱਤਾ, ਜਿਸ ਨੇ ਆਪਣੇ ਹਿਰਦੇ ਵਿੱਚ ਗਿਆਨ ਪ੍ਰਾਪਤ ਕੀਤਾ ਹੋਇਆ ਜਾਣਿਆ ਹੈ। ਸੇਵ ਭਰੀ ਸਰਬ ਥਾਈ ਤੁਮਾਰੀ, ਜਾਏ ਰਹੋ ਅਬ ਗ੍ਰਹਿ ਮਝਾਰੀ। ਤੇ ਸਤਿਗੁਰੂ ਜੀਆਂ ਨੇ ਸ੍ਰੇਸ਼ਟ ਗਿਆਨ ਦਿੱਤਾ ਉਹਦੇ ਮੱਥੇ ਤੇ ਹੱਥ ਰੱਖ ਕੇ। ਤੇ ਗੁਰੂ ਜੀ ਨੇ ਹੁਕਮ ਕੀਤਾ, ਭਾਈ ਤੇਰੀ ਸੇਵਾ ਹੁਣ ਹਰ ਤਰ੍ਹਾਂ ਨਾਲ ਪ੍ਰਵਾਨ ਹੋਈ ਹੈ, ਹੁਣ ਤੁਸੀਂ ਜਾ ਕੇ ਆਪਣੇ ਘਰ ਦੇ ਵਿੱਚ ਰਹੋ। ਕਰੋ ਭਜਨ ਬੈਠੇ ਸੁਖ ਪਾਵੋ, ਲੈਨ ਦੇਣ ਕੋ ਕਹੂੰ ਨਾ ਜਾਵੋ। ਤੇ ਹੁਣ ਤੁਸੀਂ ਬੈਠ ਕੇ ਆਪਣੇ ਘਰ ਦੇ ਵਿੱਚ ਭਜਨ ਕਰੋ, ਕੁਝ ਲੈਣ ਦੇਣ ਵਾਸਤੇ ਕਿਤੇ ਜਾਣ ਦੀ ਤੁਹਾਨੂੰ ਲੋੜ ਨਹੀਂ ਹੈ, ਤੁਸੀਂ ਭਜਨ ਕਰਕੇ ਸੁੱਖ ਪ੍ਰਾਪਤ ਕਰੋ। ਹੋਏ ਨਿਹਾਲ ਗੁਰ ਕੋ ਬਚ ਮਾਨਾ, ਸਤਿਨਾਮ ਨਿਤ ਸਿਮਰਨ ਠਾਨਾ। ਤੇ ਉਸ ਲੁਹਾਰ ਨੇ ਫਿਰ ਨਿਹਾਲ ਹੋ ਕੇ ਗੁਰੂ ਜੀ ਦਾ ਗੁਰੂ ਜੀ ਦਾ ਵਚਨ ਮੰਨਿਆ ਤੇ ਗੁਰੂ ਸਤਿਗੁਰੂ ਜੀ ਦੇ ਵਚਨ ਮੰਨ ਕੇ ਸਦਾ ਹੀ ਫਿਰ ਸਤਿਨਾਮ ਦਾ ਸਿਮਰਨ ਕਰਦਾ ਰਹਿੰਦਾ ਹੈ। ਗ੍ਰਹਿ ਨਿਜ ਗਇਓ ਭਇਓ ਸੁਖ ਵਾਸੀ, ਪਾਇਓ ਆਨੰਦ ਵਿਲੰਦ ਅਨਾਸੀ। ਤੇ ਆਪਣੇ ਘਰ ਜਾ ਕੇ ਬੜੇ ਹੀ ਸੁੱਖ ਦੇ ਉਹ ਆਪਣੇ ਗ੍ਰਹਿ ਵਿੱਚ ਵਸਿਆ ਜਾ ਕੇ ਤੇ ਨਾਸ ਰਹਿਤ ਬੜਾ ਉੱਤਮ ਆਨੰਦ ਪਾਇਆ ਹੈ। ਦੋਹਰਾ। ਹਿਤ ਗੰਗਾ ਇਸਨਾਨ ਕੇ ਸੰਗ ਚਲਿਓ ਬਹੁ ਜਾਤ, ਤਿਸੀ ਪੰਥ ਆਵਤ ਭਏ ਜਿਸ ਪੁਰ ਗੁਰੂ ਰਹਾਤ। ਤੇ ਬਹੁਤ ਲੋਕ ਇਕੱਠੇ ਹੋ ਕੇ ਹੁਣ ਗੰਗਾ ਦੇ ਇਸ਼ਨਾਨ ਕਰਨ ਵਾਸਤੇ ਜਾਂਦੇ ਸਨ। ਉਹ ਸਥਾਨ ਉਹਨਾਂ ਦੇ ਰਾਹ ਵਿੱਚ ਆਉਂਦਾ ਸੀ ਜਿੱਥੇ ਗੁਰੂ ਅਮਰਦਾਸ ਜੀ ਰਹਿੰਦੇ ਸਨ। ਚੌਪਈ ਡੇਰਾ ਕੀਓ ਆਨ ਕੈ ਸੰਗ, ਜੋ ਮੱਜਨ ਕੋ ਗੰਗ। ਇੱਕ ਸੰਗ ਨੇ ਆ ਕੇ ਗੋਇੰਦਵਾਲ ਡੇਰਾ ਕੀਤਾ, ਜਿਹੜੇ ਗੰਗਾ ਵੱਲ ਇਸ਼ਨਾਨ ਕਰਨ ਜਾ ਰਹੇ ਸਨ।
ਤਿਸ ਮੈਂ ਏਕ ਮੀਤ ਗੁਰ ਕੇਰਾ, ਪ੍ਰਥਮ ਵੈਸ ਕੋ ਹੁਤੋ ਵਡੇਰਾ। ਤੇ ਉਹਨਾਂ ਦੇ ਵਿੱਚ ਇੱਕ ਸੱਜਣ ਗੁਰੂ ਦਾ ਮਿੱਤਰ ਸੀ, ਉਹ ਗੁਰੂ ਜੀ ਦੀ ਪਹਿਲੀ ਉਮਰ ਦਾ ਪਰਮ ਦੋਸਤ ਸੀ। ਸੋ ਮਿਲਵੇ ਹਿਤ ਗੁਰ ਟਿਕ ਆਇਓ, ਮਿਲ ਕਰ ਵੱਡ ਲੱਖ ਸੀਸ ਝੁਕਾਇਓ। ਇਸ ਕਰਕੇ ਉਹ ਮਿਲਣ ਵਾਸਤੇ ਗੁਰੂ ਜੀ ਦੇ ਪਾਸ ਆਇਆ ਤੇ ਮਿਲ ਕੇ ਵੱਡੇ ਸਮਝ ਕੇ ਸੀਸ ਨਿਵਾਇਆ ਹੈ। ਥਾਪੀ ਵਾਪੀ ਪਰ ਬੈਠੇ ਤਿਸ ਕਾਲ, ਕੁਸਲ ਪ੍ਰਸ਼ਨ ਕਰ ਹੈ ਕਹਿ ਹਿਤ ਨਾਲ। ਤੇ ਗੁਰੂ ਜੀ ਉਸ ਸਮੇਂ ਬਾਉਲੀ ਤੇ ਬੈਠੇ ਹੋਏ ਸਨ, ਬੜੇ ਪ੍ਰੇਮ ਨਾਲ ਸੁਖ ਸਾਂਦ ਪੁੱਛੀ ਹੈ। ਸਾਧੂ ਹੁਤੋ ਤਿਸੈ ਮੁਝ ਸਮਝਾਇਓ, ਚਲਵੇ ਪੰਥ ਕਸ਼ਟ ਕਿਉ ਪਾਇਓ। ਤੇ ਉਹ ਵਿਅਕਤੀ ਇੱਕ ਭਲਾ ਪੁਰਸ਼ ਸੀ ਤੇ ਗੁਰੂ ਸਮਝਾਇਆ, ਭਾਈ ਇੰਨੀ ਦੂਰ ਚੱਲ ਕੇ ਜਾਣ ਦਾ ਕਸ਼ਟ ਕਿਉਂ ਕੀਤਾ ਹੈ? ਦੂਰ ਪੰਥ ਪਹੁੰਚੋ ਸੰਤਾਰੇ, ਤੋਹੇ ਭਲੇ ਹਿਤ ਹੇ ਮਨ ਪਿਆਰੇ। ਸਤਿਗੁਰੂ ਜੀ ਕਹਿਣ ਲੱਗੇ, ਬੜੀ ਮੁਸ਼ਕਲ ਨਾਲ ਇੰਨਾ ਲੰਮਾ ਸਫ਼ਰ ਕਰੋਗੇ, ਹੇ ਪਿਆਰੇ, ਤੇਰੇ ਹਿੱਤ ਵਿੱਚ ਮੈਂ ਇਹ ਵਚਨ ਕਹੇ ਹਨ। ਬੀਚ ਬਾਪ ਕਾ ਗੰਗਾ ਆਨੀ, ਉਰ ਸਰਧਾ ਧਰ ਹੋ ਸਨਾਨੀ। ਤੇ ਪਾਤਸ਼ਾਹ ਕਹਿੰਦੇ, ਭਾਈ ਇਸ ਬਾਉਲੀ ਦੇ ਵਿੱਚ ਵੀ ਮੈਂ ਗੰਗਾ ਲਿਆਂਦੀ ਹੈ ਤੇ ਹਿਰਦੇ ਵਿੱਚ ਸਰਧਾ ਧਾਰ ਕੇ ਇਸ ਵਿੱਚ ਇਸ਼ਨਾਨ ਕਰੋ ਅਤੇ ਆਪਣੇ ਮਨ ਵਿੱਚ ਕੋਈ ਸ਼ੰਕਾ ਨਾ ਲਿਆਓ ਅਤੇ ਗੰਗਾ ਦਾ ਜਲ ਸਮਝ ਕੇ ਇਸ ਬਾਉਲੀ ਦੇ ਵਿੱਚ ਹੀ ਇਸ਼ਨਾਨ ਕਰੋ। ਫਲ ਕੋ ਚਹੋ ਨਿਸੰਸੈ ਪਾਵੋ, ਪੁਨ ਕਰ ਗਮਨੋ। ਜੋ ਵੀ ਫਲ ਤੁਸੀਂ ਪਾਉਣਾ ਚਾਹੁੰਦੇ ਹੋ ਸ਼ੰਕਾ ਰਹਿਤ ਹੋ ਕੇ ਪਾਓ, ਫਿਰ ਘਰ ਜਾ ਕੇ ਹਰੀ ਦੇ ਗੁਣ ਗਾਵੋ। ਵਾਗ ਗੁਰੂ ਕੋ ਮਾਨ ਸਨਾਨਾ, ਕਿਮ ਇਹ ਸਰਸਰ ਸ਼ੰਕਾ ਠਾਨਾ। ਉਹ ਭਲੇ ਪੁਰਸ਼ ਨੇ ਗੁਰੂ ਜੀ ਦਾ ਬਚਨ ਮੰਨ ਕੇ ਇਸ਼ਨਾਨ ਕੀਤਾ, ਪਰ ਮਨ ਦੇ ਵਿੱਚ ਇਹ ਸ਼ੰਕਾ ਧਾਰਨ ਕੀਤੀ ਕਿ ਇਹ ਬਾਉਲੀ ਕਿਵੇਂ ਗੰਗਾ ਹੋ ਗਈ ਹੈ। ਬਹੁਰ ਬੈਠ ਕਰ ਕੇਤਕ ਕਾਲਾ, ਬੇਨਤੀ ਕੀਨਸ ਹੇ ਪ੍ਰਭ ਦਿਆਲਾ। ਫਿਰ ਕੁਝ ਸਮਾਂ ਬੈਠ ਕੇ ਬੇਨਤੀ ਕੀਤੀ, ਕਹਿਣ ਲੱਗਿਆ, ਹੇ ਦਿਆਲੂ ਪ੍ਰਭੂ ਜੀ, ਘਰ ਤੇ ਚਲਿਓ ਸੰਗ ਕੇ ਸੰਗ, ਗੰਗ ਸਨਾਨ ਨਹਿ ਤੂੰ ਮੰਗ। ਘਰ ਤੋਂ ਮੈਂ ਆਪਣੇ ਸੰਗੀਆਂ ਦੇ ਨਾਲ ਚੱਲਿਆ ਸੀ ਤੇ ਬੜੇ ਉਤਸ਼ਾਹ ਨਾਲ ਗੰਗਾ ਵਿੱਚ ਇਸ਼ਨਾਨ ਕਰਨਾ ਚਾਹੁੰਦਾ ਹਾਂ। ਸਭ ਕੇ ਸਾਥ ਪਹੁੰਚ ਹਰਿਦੁਆਰ, ਕਰ ਇਸ਼ਨਾਨ ਆਵੋ ਇੱਕ ਵਾਰ। ਤੇ ਸਾਰਿਆਂ ਦੇ ਨਾਲ ਚੱਲ ਕੇ ਮੈਂ ਹਰਿਦੁਆਰ ਪਹੁੰਚਾਂਗਾ, ਇੱਕ ਵਾਰ ਇਸ਼ਨਾਨ ਕਰਕੇ ਫਿਰ ਵਾਪਸ ਆ ਜਾਵਾਂਗਾ। ਕਾਰਜ ਪਿਤਰਨ ਕੋ ਕਰ ਤਹਾਂ, ਦਰਸ਼ਨ ਹਿਤ ਪੁਨ ਆਵੋ ਇਹਾਂ। ਤੇ ਆਪਣੇ ਪਿਤਰਾਂ ਦੇ ਕਾਰਜ ਹਿੱਤ ਉੱਥੇ ਜਾਵਾਂਗਾ, ਦਰਸ਼ਨ ਕਰਨ ਵਾਸਤੇ ਫਿਰ ਇੱਥੇ ਆ ਜਾਵਾਂਗਾ। ਤਿਸ ਕੀ ਗਤ ਡੋਲੇ, ਸ੍ਰੀ ਗੁਰੂ ਅਮਰਦਾਸ ਤਬ ਬੋਲੇ।
ਜਦ ਗੁਰੂ ਜੀ ਨੇ ਵੇਖਿਆ ਕਿ ਇਹ ਹਰ ਤਰ੍ਹਾਂ ਨਾਲ ਡੋਲ ਗਿਆ, ਤਦ ਫਿਰ ਗੁਰੂ ਅਮਰਦਾਸ ਜੀ ਬੋਲੇ ਹਨ, ਨੀਕੀ ਬਾਤ ਜਾਹੂੰ ਹਰਿਦੁਆਰ, ਹਮ ਹਿਤ ਲਿਆਵੋ ਸੁਰਸਰ ਵਾਰ। ਤੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਭਾਈ ਚੰਗੀ ਗੱਲ ਹੈ, ਹਰਿਦੁਆਰ ਜਾਓ ਅਤੇ ਸਾਡੇ ਵਾਸਤੇ ਗੰਗਾ ਦਾ ਜਲ ਲੈ ਕੇ ਆਉਣਾ ਹੈ ਉਸ ਹਰਿਦੁਆਰ ਤੋਂ। ਇਵੇਂ ਆਇਸ ਦੀਨਸ ਤਬ ਗਇਓ, ਤੀਰ ਜਾਨਵੀ ਪਹੁੰਚਤ ਭਇਓ। ਇੰਜ ਆਗਿਆ ਦਿੱਤੀ ਤਾਂ ਉਹ ਚਲਿਆ ਗਿਆ ਤੇ ਜਾ ਕੇ ਨਦੀ ਦੇ ਕਿਨਾਰੇ ਪਹੁੰਚ ਗਿਆ ਹੈ। ਮਨ ਭਾਵਤ ਇਸਨਾਨ, ਪਿਤਰਨ ਕਾਜ ਕਰਾਵ ਨਟਾਨ। ਤੇ ਆਪਣੇ ਪਿੱਤਰਾਂ ਦਾ ਕਾਰਜ ਕਰਵਾਉਣ ਖਾਤਰ ਮਨ ਭਾਉਂਦਾ ਭਲਾ ਇਸ਼ਨਾਨ ਕੀਤਾ ਹੈ। ਗੁਰ ਬਚ ਸਿਮਰਿਓ ਆਵਨ ਕਾਲ, ਲੋਟਾ ਲੀਨਸ ਹਾਥ ਸੰਭਾਲ। ਤੇ ਆਉਣ ਸਮੇਂ ਫਿਰ ਗੁਰੂ ਜੀ ਦਾ ਵਚਨ ਯਾਦ ਆਇਆ ਕਿ ਸਤਿਗੁਰੂ ਜੀਆਂ ਨੇ ਵੀ ਮੈਥੋਂ ਇਸ ਗੰਗਾ ਦਾ ਜਲ ਮੰਗਵਾਇਆ ਸੀ, ਇਸ ਲਈ ਹੱਥ ਦੇ ਵਿੱਚ ਉਸਨੇ ਲੋਟਾ ਸੰਭਾਲ ਲਿਆ ਹੈ। ਹਰਿਦੁਆਰ ਮੈਂ ਪਰਵੇਸਿਓ ਜਾਈ, ਕਰ ਲੋਟਾ ਡੁਬਕੀ ਤਬ ਲਾਈ। ਫਿਰ ਹਰਿਦੁਆਰ ਵਿਖੇ ਜਲ ਵਿੱਚ ਪ੍ਰਵੇਸ਼ ਕਰ ਗਿਆ, ਹੱਥ ਵਿੱਚ ਲੋਟਾ ਫੜ ਕੇ ਜਦ ਡੁਬਕੀ ਲਾਈ ਹੈ। ਗਇਓ ਹਾਥ ਤੇ ਛੂਟ ਨਹਿ ਪਾਇਓ, ਰਹਿਓ ਖੋਜ ਨਹਿ ਦ੍ਰਿਸ਼ਟੀ ਆਇਓ। ਜਦੋਂ ਗੰਗਾ ਦੇ ਵਿੱਚ ਡੁਬਕੀ ਲਾਉਣ ਲੱਗਿਆ ਹੈ ਤੇ ਜਿਹੜਾ ਲੋਟਾ ਹੱਥ ਵਿੱਚ ਫੜਿਆ ਸੀ, ਉਹ ਲੋਟਾ ਉਹਦੇ ਹੱਥ ਤੋਂ ਛੁੱਟ ਗਿਆ, ਡਿੱਗ ਪਿਆ ਤੇ ਫਿਰ ਦੁਬਾਰਾ ਉਸ ਨੂੰ ਉਹ ਲੋਟਾ ਨਾ ਮਿਲਿਆ। ਉਹਨੇ ਬਹੁਤ ਖੋਜ ਕੀਤੀ ਹੈ ਪਰ ਕਿਤੇ ਦਿਸਿਆ ਨਹੀਂ। ਸਰਬ ਸੰਗ ਕੇ ਨਰ ਨਰ ਚੱਲ ਪਰੇ, ਪਾਏ ਨਹੀਂ ਲੋਟਾ ਬਹੁ ਫਿਰੇ। ਤੇ ਸੰਗ ਦੇ ਸਾਰੇ ਮਨੁੱਖ ਚੱਲ ਪਏ ਪਰ ਉਸਨੂੰ ਲੋਟਾ ਨਹੀਂ ਲੱਭਿਆ ਹੈ। ਬਹੁਤ ਇੱਧਰ ਉੱਧਰੋਂ ਘੁੰਮਿਆ, ਬਹੁਤ ਉਹਨੇ ਖੋਜ ਕੀਤੀ ਲੋਟੇ ਦੀ, ਪਰ ਮਿਲਿਆ ਨਹੀਂ ਹੈ। ਮਿਲ ਕੇ ਸੰਗ ਸੰਗ ਹਟ ਚ ਪਰਿਓ, ਸੁਰਸਰ ਵਾਰ ਨਾ ਲਿਆਵਨ ਕਰਿਓ। ਸੰਗ ਨਾਲ ਮਿਲ ਕੇ ਹੋਇਆ ਪਰ ਗੰਗਾ ਦਾ ਜਲ ਨਾ ਲਿਆ ਸਕਿਆ। ਕ੍ਰਮ ਕ੍ਰਮ ਪੰਥ ਲੰਘਿਓ ਸਾਰੇ, ਆਏ ਨਿਕਟ ਸਤਿਗੁਰੂ ਨਿਹਾਰੇ। ਹੌਲੀ ਹੌਲੀ ਸਾਰਾ ਮਾਰਗ ਲੰਘ ਆਇਆ ਅਤੇ ਸਤਿਗੁਰੂ ਜੀ ਦੇ ਪਾਸ ਆ ਕੇ ਉਹਨਾਂ ਦੇ ਦਰਸ਼ਨ ਕੀਤੇ ਹਨ। ਮਸਤਕ ਟੇਕ ਬੇਨਤੀ ਕਰੀ, ਮੇਤੋ ਕ੍ਰਿਤ ਨਾ ਰਾਵਰ ਸਰੀ। ਮੱਥਾ ਟੇਕ ਕੇ ਬੇਨਤੀ ਕੀਤੀ, ਕਹਿਣ ਲੱਗਿਆ, ਸਤਿਗੁਰੂ ਜੀ ਮੇਰੇ ਪਾਸੋਂ ਆਪ ਜੀ ਦੀ ਸੇਵਾ ਨਹੀਂ ਹੋ ਸਕੀ ਹੈ। ਸੁਰਸਰ ਜਲ ਤੁਮਨੇ ਮੰਗਵਾਇਵ, ਮੈਂ ਛੂਛੋ ਤਿਸ ਤੇ ਹਟ ਆਇ। ਤੁਸੀਂ ਗੰਗਾ ਦਾ ਜਲ ਮੰਗਵਾਇਆ ਸੀ ਮੇਰੇ ਤੋਂ, ਮੈਂ ਉਥੋਂ ਖਾਲੀ ਹੀ ਵਾਪਸ ਆ ਗਿਆ ਹਾਂ। ਲੋਟਾ ਨਾ ਪਹੁੰਚਿਓ ਹਰਿਦੁਆਰ, ਭਰਨ ਲੱਗਿਓ ਤਿਸ ਮੈਂ ਤਬ ਵਾਰ। ਲੋਟਾ ਲੈ ਕੇ ਜਦ ਮੈਂ ਹਰਿਦੁਆਰ ਪਹੁੰਚਿਆ ਅਤੇ ਜਦ ਮੈਂ ਉਸ ਲੋਟੇ ਵਿੱਚ ਗੰਗਾ ਦਾ ਜਲ ਭਰਨ ਲੱਗਾ ਤਾਂ ਲੋਟਾ ਮੇਰੇ ਹੱਥ ਵਿੱਚੋਂ ਡਿੱਗ ਪਿਆ ਤੇ ਗੰਗਾ ਦੇ ਵਹਿਣ ਵਿੱਚ ਵਹਿ ਗਿਆ। ਮੈਂ ਬਹੁਤ ਖੋਜ ਕੀਤੀ ਹੈ, ਪਰ ਪ੍ਰਾਪਤ ਨਹੀਂ ਹੋਇਆ ਹੈ। ਪਰਮ ਕੁਭਾਗ ਆਪਨ ਮੈਂ ਜਾਣਾ, ਚਲਤ ਸੰਗ ਕੇ ਸੰਗ ਪਿਆਨਾ। ਤੇ ਮੈਂ ਆਪਣੇ ਬੜੇ ਪਰਮ ਮਾੜੇ ਭਾਗ ਜਾਣੇ ਨੇ, ਆਪਣੇ ਸੰਗ ਦੇ ਨਾਲ ਚੱਲ ਕੇ ਆਇਆ ਹਾਂ। ਸੁਨ ਸਤਿਗੁਰ ਨੇ ਵਾਕ ਕਹਿਓ ਤੇਹ, ਚਿੰਤਾ ਕਰੋ ਨਹੀਂ ਕੋ ਉਰ ਮੈਂ। ਇਹ ਸੁਣ ਕੇ ਸਤਿਗੁਰ ਪਾਤਸ਼ਾਹ ਜੀਆਂ ਨੇ ਵਚਨ ਕਹੇ, ਕਹਿਣ ਲੱਗੇ, ਭਾਈ ਤੂੰ ਆਪਣੇ ਹਿਰਦੇ ਵਿੱਚ ਚਿੰਤਾ ਨਾ ਕਰ। ਲੋਟਾ ਪਹੁੰਚਿਓ ਨਿਕਟ ਹਮਾਰੇ, ਲਿਆਏ ਵੇਗ ਤੇ ਗੰਗਾ ਧਾਰੇ। ਸਤਿਗੁਰ ਜੀ ਕਹਿਣ ਲੱਗੇ, ਲੋਟਾ ਸਾਡੇ ਪਾਸ ਪਹੁੰਚ ਗਿਆ ਹੈ। ਗੰਗਾ ਦੀ ਧਾਰ ਨੇ ਆਪਣੇ ਵੇਗ ਨਾਲ ਲੋਟਾ ਇੱਥੇ ਲਿਆਂਦਾ ਹੈ। ਨਹਿ ਪ੍ਰਤੀਤ ਜੇ ਤੋ ਉਰ ਮਾਹੀ, ਬੀਚ ਬਾਪ ਕਾ ਦੇਵੋ ਦੇਖੋ ਤਾਹੀ। ਪਾਤਸ਼ਾਹ ਜੀ ਕਹਿਣ ਲੱਗੇ, ਜੇ ਤੁਹਾਡੇ ਹਿਰਦੇ ਦੇ ਵਿੱਚ ਪ੍ਰਤੀਤ ਨਹੀਂ ਹੈ ਤਾਂ ਭਾਈ ਉਸ ਨੂੰ ਬਾਉਲੀ ਦੇ ਵਿੱਚ ਰੱਖ ਵੇਖ ਲਵੋ। ਦੱਖਣ ਦਿਸ ਕੋ ਸਰੋਤ ਪ੍ਰਵਾਹੂ, ਸੋ ਸੁਰ ਸਰ ਕੋ ਵਾਪੀ ਮਾਹੂ। ਜਿਹੜਾ ਪ੍ਰਵਾਹ ਦੱਖਣ ਵਾਲੇ ਪਾਸੇ ਚੱਲਦਾ ਹੈ, ਉਹ ਭਾਈ ਗੰਗਾ ਦਾ ਪ੍ਰਵਾਹ ਹੈ। ਤਹ ਤੇ ਆਪਣਾ ਲੋਟਾ ਲੀਜੈ, ਜਲ ਸੁਰ ਸੁਰ ਕੋ ਪਾਨ ਕਰੀਜੈ। ਉਸ ਥਾਂ ਤੋਂ ਆਪਣਾ ਲੋਟਾ ਫੜ ਲੈ ਤੇ ਗੰਗਾ ਦਾ ਜਲ ਲੈ ਲਵੋ। ਸੁਨ ਸਤਿਗੁਰ ਕੇ ਵਾਕ ਸੁਹਾਏ, ਪਰਵੇਸਿਓ ਬੀਚ ਬਾਪ ਕਾ ਜਾਏ। ਤੇ ਗੁਰੂ ਜੀ ਦੇ ਇਹ ਸੁਹਾਵਣੇ ਬਚਨ ਸੁਣ ਕੇ ਬਾਉਲੀ ਦੇ ਜਲ ਦੇ ਵਿੱਚੋਂ ਪ੍ਰਵੇਸ਼ ਕਰ ਗਿਆ ਹੈ। ਦੱਖਣ ਦਿਸ ਦੇਖਿਓ ਜਲ ਝਰਨਾ, ਸੀਤਲ ਸੁਖਦ ਬਿਮਲ ਵਰ ਵਰਨਾ। ਦੱਖਣ ਵਾਲੇ ਪਾਸੇ ਜਲ ਦਾ ਝਰਨਾ ਵੇਖਿਆ, ਸੀਤਲ ਸੁਖਦਾਈ ਨਿਰਮਲ ਅਤੇ ਉਜਲ ਸੇਟ ਰੰਗ ਵਾਲਾ ਜਲ ਸੀ। ਤਹ ਲੋਟਾ ਨਿਜ ਪਰਿਓ ਨਿਹਾਰਾ, ਪਿਖ ਚਤਰਤ ਵਿਸਮਾਦ ਵਿਚਾਰ। ਉੱਥੇ ਪਏ ਲੋਟੇ ਨੂੰ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਤੇ ਇਹ ਚਰਿੱਤਰ ਵੇਖ ਕੇ ਬਹੁਤ ਹੈਰਾਨ ਹੋਇਆ ਹੈ। ਸੀਗਲ ਨਿਮਸ ਕਰ ਪਦ ਅਰਵਿੰਦ, ਪਰਿਓ ਜਾਏ ਗੁਰ ਪਿਖ ਸੁਖ ਕੰਦ। ਤੇ ਬਾਉਲੀ ਦੇ ਵਿੱਚੋਂ ਛੇਤੀ ਨਾਲ ਨਿਕਲ ਕੇ ਫਿਰ ਗੁਰੂ ਜੀ ਨੂੰ ਸੁੱਖਾਂ ਦਾ ਦਾਤਾ ਵੇਖ ਕੇ ਉਹਨਾਂ ਦੇ ਚਰਨਾਂ ਤੇ ਢਹਿ ਪਿਆ ਹੈ। ਮੈਂ ਅਜਾਨ ਮਹਿਮਾ ਨਹੀਂ ਜਾਣੀ, ਬੀਚ ਬਾਪ ਕਾ ਸੁਰ ਸਰਿਆਨੀ। ਕਹਿਣ ਲੱਗਿਆ ਹੈ, ਮੈਂ ਅਣਜਾਣ ਸੀ, ਆਪ ਜੀ ਦੀ ਮਹਿਮਾ ਨਹੀਂ ਸੀ ਮੈਂ ਜਾਣੀ, ਤੁਸੀਂ ਬਾਉਲੀ ਹੀ ਗੰਗਾ ਆਂਦੀ ਹੈ। ਪ੍ਰਥਮ ਤੁਮਾਰੋ ਵਾਕ ਨ ਮਾਨਿਓ, ਬਖਸ਼ੋ ਭੂਲ ਪ੍ਰਭੂ ਅਬ ਜਾਣਿਓ। ਪਹਿਲਾਂ ਮੈਂ ਤੁਹਾਡਾ ਵਚਨ ਨਹੀਂ ਮੰਨਿਆ ਸੀ, ਇਸ ਕਰਕੇ ਹੇ ਪ੍ਰਭੂ ਜੀ ਉਸ ਨੂੰ ਮੇਰੀ ਭੁੱਲ ਸਮਝ ਕੇ ਬਖਸ਼ ਦੇਵੋ।
ਸੁਨਤ ਕਿਰਪਾ ਕਰ ਗੁਰ ਭਗਵਾਨ, ਸਤਿਨਾਮ ਕੋ ਦੀਨਸ ਦਾਨ। ਇਹ ਸੁਣ ਕੇ ਗੁਰੂ ਭਗਵਾਨ ਨੇ ਫਿਰ ਕਿਰਪਾ ਕਰਕੇ ਉਸ ਨੂੰ ਸਤਿਨਾਮ ਦਾ ਦਾਨ ਦਿੱਤਾ, ਉਸਦੇ ਸਾਰੇ ਕਸ਼ਟ ਦੂਰ ਕਰਕੇ ਨਿਹਾਲ ਕਰ ਦਿੱਤਾ ਤੇ ਭਵ ਸਾਗਰ ਤੋਂ ਦੁਖੀ ਦਾ ਉਧਾਰ ਕਰ ਦਿੱਤਾ ਹੈ। ਬੀਚ ਬਾਪ ਕਾ ਸੁਰਸਰ ਨੀਰ, ਇਮ ਆਨਿਓ ਸਤਿਗੁਰੂ ਗਹੀਰ। ਮਹਾਨ ਸਤਿਗੁਰੂ ਜੀ ਇਸ ਤਰ੍ਹਾਂ ਗੰਗਾ ਦਾ ਜਲ ਬਾਉਲੀ ਵਿੱਚ ਲੈ ਆਏ। ਤਿੰਨਾਂ ਲੋਕਾਂ ਦੇ ਜਿੰਨੇ ਵੀ ਤੀਰਥ ਹਨ, ਉਹ ਸਾਰੇ ਗੁਰੂ ਜੀ ਦੇ ਚਰਨਾਂ ਵਿੱਚ ਵਸਦੇ ਹਨ। ਸੁਰਸਰ ਲਿਆਵਨ ਵਾਪੀ ਮਾਹੀ, ਕਸ ਆਚਰਜ ਇਹੋ ਜਾਣੋ ਨਾਹੀ। ਗੰਗਾ ਨਦੀ ਨੂੰ ਬਾਉਲੀ ਵਿੱਚ ਲਿਆਉਣਾ ਇਹ ਕੁਝ ਅਚਰਜ ਵਾਲੀ ਗੱਲ ਹੈ, ਜਿਹਨੂੰ ਜਾਣਿਆ ਨਹੀਂ ਜਾ ਸਕਦਾ। ਜਿਵ ਚਾਹੇ ਤਿਵ ਕਰੈ ਸੋ ਪੂਰਨ, ਸ੍ਰੀ ਪ੍ਰਭ ਸਰਬ ਸਕਤ ਕੇ ਸਕਤ ਤੇ ਪੂਰਨ। ਤੇ ਗੁਰੂ ਜੀ ਜੋ ਚਾਹੁੰਦੇ ਹਨ ਭਾਈ ਫੌਰਨ ਕਰ ਦਿੰਦੇ ਨੇ। ਸ੍ਰੀ ਪ੍ਰਭੂ ਜੀ ਸਰਬ ਸ਼ਕਤੀਆਂ ਵਿੱਚ ਪੂਰਨ ਹਨ। ਕਰੀ ਬਾਪ ਕਾ ਨਿਜ ਸੁਖ ਕਾਰਨ, ਜਨਮ ਜਨਮ ਕੇ ਕਲੁਖ ਨਿਵਾਰਨ। ਤੇ ਆਪਣੇ ਸਿੱਖਾਂ ਦੇ ਸੁੱਖ ਵਾਸਤੇ ਬਾਉਲੀ ਦੀ ਰਚਨਾ ਕੀਤੀ ਸੀ, ਤਾਂ ਕਿ ਉਹਨਾਂ ਦੇ ਸਿੱਖਾਂ ਦੇ ਜਨਮਾਂ ਜਨਮਾਂ ਦੇ ਪਾਪ ਦੂਰ ਹੋ ਜਾਣ। ਕਥਾ ਸੁਣੈ ਜੋ ਚਿਤ ਕੋ ਲਾਏ, ਸੋ ਨਰ ਪਾਪਨ ਤੇ ਛੁੱਟ ਜਾਏ। ਤੇ ਜਿਹੜਾ ਮਨੁੱਖ ਇਸ ਕਥਾ ਨੂੰ ਭਾਈ ਚਿੱਤ ਲਾ ਕੇ ਸੁਣੇਗਾ, ਕਵੀ ਜੀ ਵਚਨ ਕਰਦੇ ਨੇ, ਉਸਦਾ ਪਾਪਾਂ ਤੋਂ ਛੁਟਕਾਰਾ ਹੋ ਜਾਵੇਗਾ। ਇੱਕ ਦਿਨ ਸ੍ਰੀ ਸਤਿਗੁਰ ਸੁਹਾਇਓ, ਬੈਠੇ ਹੁਤੇ ਸਿੱਧ ਕਰ ਆਇਓ। ਇੱਕ ਦਿਨ ਸਤਿਗੁਰੂ ਜੀ ਬੈਠੇ ਸੋਭਾ ਪਾ ਰਹੇ ਸਨ ਤੇ ਉੱਥੇ ਇੱਕ ਸਿੱਧ ਜੋਗੀ ਆਇਆ ਹੈ। ਬੰਦਨ ਕਰ ਕੈ ਗਿਰਾ ਸੁਨਾਈ, ਆਪ ਲਈ ਜਬ ਤੇ ਗੁਰਿਆਈ। ਤੇ ਬੰਦਨਾ ਕਰਕੇ ਬੋਲਿਆ ਕਿ ਸਤਿਗੁਰੂ ਜੀ, ਆਪ ਨੇ ਜਦ ਤੋਂ ਗੁਰਿਆਈ ਲਈ ਹੈ, ਤਬ ਤੇ ਮੈਂ ਸਰਧਾ ਉਰ ਧਾਰੀ, ਦਰਸ਼ਨ ਚਹਿਤ ਰਹਿਓ ਹਿਤਕਾਰੀ। ਤੇ ਉਹ ਜੋਗੀ ਕਹਿਣ ਲੱਗਿਆ, ਬੜੇ ਚਿਰ ਤੋਂ ਆਪਣੇ ਹਿਰਦੇ ਵਿੱਚ ਸਰਧਾ ਧਾਰੀ ਹੈ ਤੇ ਆਪ ਜੀ ਦੇ ਹਿਤਕਾਰੀ ਦਰਸ਼ਨ ਕਰਨਾ ਚਾਹੁੰਦਾ ਰਿਹਾ ਹਾਂ। ਵੱਡੇ ਭਾਗ ਜਾਵੇ ਜਾਗੇ ਅਬ ਮੇਰੇ, ਤੇ ਤੇ ਆਏ ਆਪ ਕੋ ਹੇਰੇ। ਹੁਣ ਮੇਰੇ ਵੱਡੇ ਭਾਗ ਜਾਗੇ ਨੇ ਕਿ ਮੈਂ ਆਪ ਜੀ ਦੇ ਆ ਕੇ ਦਰਸ਼ਨ ਕੀਤੇ ਹਨ। ਮੈਂ ਚਿਰੰਕਾਲ ਜੋਗ ਤਪ ਕੀਨੇ, ਲਹਿ ਸਿੱਧੀ ਨਰ ਕਰੇ ਅਧੀਨੇ। ਮੈਂ ਕਾਫੀ ਲੰਮੇ ਸਮੇਂ ਤੱਕ ਜੋਗ ਤਪ ਕੀਤੇ ਹਨ ਅਤੇ ਸਿੱਧੀਆਂ ਪ੍ਰਾਪਤ ਕਰਕੇ ਕਈ ਮਨੁੱਖਾਂ ਨੂੰ ਆਪਣੇ ਅਧੀਨ ਕੀਤਾ ਹੈ। ਮਨ ਮੇਰੇ ਮੈਂ ਸ਼ਾਂਤ ਨ ਹੋਈ, ਮਾਨੈ ਮੋਹਿ ਜਗਤ ਸਭ ਕੋਈ। ਪਰ ਮੇਰੇ ਆਪਣੇ ਮਨ ਵਿੱਚ ਸ਼ਾਂਤੀ ਨਹੀਂ ਆਈ ਹੈ। ਬੇਸ਼ੱਕ ਸਾਰੇ ਜਗਤ ਦੇ ਲੋਕ ਮੈਨੂੰ ਮੰਨਦੇ ਹਨ।
ਸਭ ਗਤ ਪਿਖ ਮੈਂ ਹਿਰਦੇ ਵਿਚਾਰਾ, ਇਹ ਸਿੱਧਾਂ ਲੌਕਿਕ ਵਿਵਹਾਰਾ। ਤੇ ਸਭ ਤਰ੍ਹਾਂ ਨਾਲ ਵੇਖ ਕੇ ਮੈਂ ਹਿਰਦੇ ਵਿੱਚ ਵਿਚਾਰ ਕੀਤੀ ਹੈ ਕਿ ਇਹ ਸਿੱਧਾਂ ਦਾ ਲੌਕਿਕ ਵਿਹਾਰ ਹੈ। ਕਸ਼ਟ ਸਹਿ ਸਹਿ ਕੇ ਜੋਗ ਤਪ ਤਾਪਿਆ, ਪਰ ਮੈਨੂੰ ਆਨੰਦ ਪ੍ਰਾਪਤ ਨਹੀਂ ਹੋਇਆ ਹੈ। ਅਬ ਨਿਜ ਸਰਨ ਰਾਖ ਸੁਖ ਕੰਦਾ, ਉਪਦੇਸੋ ਜਿਮ ਲਹੋ ਆਨੰਦ। ਹੇ ਸੁੱਖਾਂ ਦੇ ਦਾਤੇ, ਮੈਨੂੰ ਹੁਣ ਆਪਣੀ ਸ਼ਰਨ ਵਿੱਚ ਰੱਖੋ, ਉਸ ਤਰ੍ਹਾਂ ਦਾ ਉਪਦੇਸ਼ ਦੇਵੋ ਜਿਸ ਤਰ੍ਹਾਂ ਆਨੰਦ ਪ੍ਰਾਪਤ ਕਰਾਂ। ਸੰਕਾਲ ਕੀ ਆਸਾ ਮੇਰੀ, ਪੂਰਨ ਕੀਜੈ ਕਿਰਪਾ ਵਡੇਰੀ। ਤੇ ਲੰਮੇ ਸਮੇਂ ਤੋਂ ਮੇਰੀ ਆਸਾ ਹੈ, ਵੱਡੀ ਕਿਰਪਾ ਕਰਕੇ ਮੇਰੀ ਇਹ ਆਸ ਪੂਰੀ ਕਰੋ। ਆਪਨ ਭਗਤ ਜੋਗੀ ਕਹੁ ਜਾਣਾ, ਸ੍ਰੀ ਸਤਿਗੁਰ ਤਿਸ ਸੰਗ ਤੇ ਸੰਗ ਬਖਾਨਾ। ਗੁਰੂ ਜੀ ਨੇ ਜੋਗੀ ਨੂੰ ਆਪਣੇ ਭਗਤ ਜਾਣਿਆ ਤੇ ਸਤਿਗੁਰੂ ਜੀ ਨੇ ਉਸ ਨੂੰ ਕਿਹਾ ਹੈ, ਇਹੋ ਤਨ ਤਜ ਕੈ ਅਪਰ ਧਰੀਜੈ, ਪੁਨਹ ਟਿਕ ਹੋਏ ਆਨੰਦ ਲੀਜੈ। ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਫਿਰ ਹੁਣ ਇਹ ਸਰੀਰ ਛੱਡ ਕੇ ਹੋਰ ਸਰੀਰ ਧਾਰਨ ਕਰੋ, ਫਿਰ ਸਾਡੇ ਪਾਸ ਆ ਕੇ ਆਨੰਦ ਲਵੋ। ਏਮ ਸਤਿਗੁਰ ਤੇ ਸੁਣ ਕਰ ਗਇਓ, ਇੱਛਾ ਪੂਰਵਕ ਤਨ ਤਜ ਦਇਓ। ਗੁਰੂ ਜੀ ਦੇ ਪਾਸੋਂ ਇਹ ਵਚਨ ਸੁਣ ਕੇ ਉਹ ਸਿੱਧ ਫਿਰ ਉਸੇ ਸਮੇਂ ਚਲਾ ਗਿਆ ਤੇ ਗੁਰੂ ਜੀ ਦੇ ਪ੍ਰੇਮ ਨੂੰ ਹਿਰਦੇ ਵਿੱਚ ਧਾਰਨ ਕਰਕੇ ਅਤੇ ਸਾਰੇ ਜੱਗ ਤੋਂ ਵੈਰਾਗਮਈ ਹੋ ਕੇ ਆਪਣੀ ਇੱਛਾ ਅਨੁਸਾਰ ਸਰੀਰ ਛੱਡ ਦਿੱਤਾ ਹੈ। ਆਓ ਇੱਥੇ ਹੀ ਅੱਜ ਦੇ ਇਤਿਹਾਸ ਨੂੰ ਵਿਸਰਾਮ ਦਈਏ। ਸਤਿਗੁਰੂ ਜੀ ਮਿਹਰ ਦਇਆ ਕਰਨ, ਸਾਡੀ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ। ਅੱਜ ਦੇ ਇਤਿਹਾਸ ਵਿੱਚ ਸਤਿਗੁਰਾਂ ਨੇ ਬਾਉਲੀ ਸਾਹਿਬ ਜੀ ਦੇ ਵਿੱਚ ਗੰਗਾ ਪ੍ਰਗਟ ਕਰਨੀ ਤੇ ਸਿੱਧਾਂ ਨੂੰ ਉਪਦੇਸ਼ ਦੇਣਾ, ਸਿੱਧ ਨੂੰ, ਇਹ ਕਥਾ ਆਪਾਂ ਸਰਵਣ ਕਰਕੇ ਲਾਹੇ ਪ੍ਰਾਪਤ ਕਰੇ ਨੇ। ਆਓ ਲਾਸਟ ਪੰਕਤੀਆਂ ਸਰਵਣ ਕਰੀਏ, ਇੱਥੇ ਹੀ ਇਤਿਹਾਸ ਨੂੰ ਵਿਸਰਾਮ ਦਈਏ ਜੀ। ਇਮ ਸਤਿਗੁਰ ਤੇ ਸੁਨ ਕਰ ਗਇਓ, ਇੱਛਾ ਪੂਰਕ ਤਨ ਤਜ ਦਇਓ। ਉਰ ਧਰ ਕਰ ਗੁਰ ਕੋ ਅਨੁਰਾਗਾ, ਅਰ ਸਭ ਜਗ ਤੇ ਕਰ ਵੈਰਾਗਾ। Waheguru ji ka Khalsa, waheguru ji ke fateh।